ਅਗਰ ਤੁਸੀਂ ਵੀ ਇਸ ਸਥਾਨ ਤੇ ਚਲੇ ਗਏ ਤਾਂ ਕਦੇ ਵੀ ਤੁਹਾਨੂੰ ਕੋਈ ਸੱਪ ਜਾਂ ਬਿੱਛੂ ਡੰਗ ਨਹੀਂ ਮਾਰੇਗਾ। ਇਸ ਸਥਾਨ ਦੀ ਇੱਕ ਖਾਸ ਵਿਸ਼ੇਸ਼ਤਾ ਹੈ, ਇਸ ਦਾ ਖਾਸ ਇਤਿਹਾਸ ਹੈ। ਅਗਰ ਕੋਈ ਵੀ ਇਸ ਮੰਦਿਰ ਦੇ ਵਿੱਚ ਚਲਾ ਜਾਂਦਾ ਹੈ, ਇੱਥੋਂ ਦਾ ਪ੍ਰਸ਼ਾਦ ਆਪਣੇ ਘਰ ਲੈ ਆਉਂਦਾ ਹੈ, ਤਾਂ ਕਦੇ ਵੀ ਸੱਪ ਬਿੱਛੂ ਡੰਗ ਨਹੀਂ ਮਾਰਦਾ। ਅਗਰ ਵੱਜ ਵੀ ਜਾਏ ਤਾਂ ਬੰਦਾ ਬਿਲਕੁਲ ਤੰਦਰੁਸਤ ਹੋ ਜਾਂਦਾ ਹੈ। ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਇੱਕ ਅਜਿਹੇ ਮੰਦਿਰ ਦਾ ਇਤਿਹਾਸ ਤੁਹਾਨੂੰ ਦੱਸਣ ਜਾ ਰਹੇ ਹਾਂ ਜਿੱਥੋਂ ਦੀ ਇਹ ਮਾਨਤਾ ਹੈ ਕਿ ਜਿਹੜਾ ਵੀ ਸ਼ਰਧਾਲੂ, ਜਿਹੜਾ ਵੀ ਇਨਸਾਨ ਇਸ ਮੰਦਿਰ ਦੇ ਵਿੱਚ ਇੱਕ ਵਾਰ ਚਲਾ ਗਿਆ ਤਾਂ ਸੱਪ ਤਾਂ ਬਿੱਛੂ ਦੇ ਡੰਗ ਤੋਂ ਬਿਲਕੁਲ ਮੁਕਤ ਹੋ ਜਾਏਗਾ। ਅਗਰ ਡੰਗ ਲੱਗ ਵੀ ਜਾਏ ਤਾਂ ਕੋਈ ਵੀ ਉਸ ਨੂੰ ਨੁਕਸਾਨ ਨਹੀਂ ਪਹੁੰਚੇਗਾ। ਹਿਮਾਚਲ ਦੀ ਗੱਲ ਕਰ ਰਹੇ ਹਾਂ। ਹਿਮਾਚਲ ਜੋ ਰਿਸ਼ੀਆਂ ਮੁਨੀਆਂ ਦੇਵੀ ਦੇਵਤਿਆਂ ਦੀ ਧਰਤੀ ਮੰਨਿਆ ਜਾਂਦਾ ਹੈ ਤੇ ਉੱਥੇ ਹੀ ਇੱਕ ਪਿੰਡ ਨਾਗਨੀ ਦੇ ਵਿੱਚ ਇੱਕ ਮਾਤਾ ਨਾਗਨੀ ਦਾ ਮੰਦਿਰ ਹੈ ਜਿਸ ਦਾ ਬਹੁਤ ਹੀ ਜ਼ਿਆਦਾ ਪਵਿੱਤਰ ਇਤਿਹਾਸ ਹੈ, ਪੁਰਾਣਾ ਇਤਿਹਾਸ ਹੈ। ਇੱਥੇ ਲੋਕ ਜਿਹੜੇ ਨੇ ਨਤਮਸਤਕ ਹੁੰਦੇ ਨੇ। ਸ਼ਨੀਵਾਰ ਨੂੰ ਮੇਲਾ ਵੀ ਲੱਗਦਾ ਹੈ ਤੇ ਜੁਲਾਈ ਅਗਸਤ ਦੇ ਵਿੱਚ ਇੱਕ ਵੱਡਾ ਮੇਲਾ ਜਿਹੜਾ ਇੱਥੇ ਲੱਗਦਾ ਹੈ। ਤਾਂ ਬਹੁਤ ਸਾਰੇ ਲੋਕ ਪੰਜਾਬ ਤੋਂ, ਹਰਿਆਣੇ ਤੋਂ, ਜੰਮੂ ਕਸ਼ਮੀਰ ਤੋਂ, ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਤੋਂ ਇਸ ਮੰਦਿਰ ਦੇ ਵਿੱਚ ਆਉਂਦੇ ਨੇ। ਤਸਵੀਰਾਂ ਦੇਖ ਸਕਦੇ ਹੋ ਮਾਤਾ ਨਾਗਨੀ ਮੰਦਿਰ ਦੀਆਂ। ਇਸ ਮੰਦਿਰ ਦੀ ਵਿਸ਼ੇਸ਼ਤਾ ਇਹ ਹੈ ਕਿ ਇੱਥੇ ਮਾਤਾ ਨਾਗਨੀ ਦਾ ਨਿਵਾਸ ਹੈ ਤੇ ਬਹੁਤ ਸਾਰੇ ਸ਼ਰਧਾਲੂਆਂ ਨੂੰ ਦਿਲੋਂ ਇਸ ਮਾਤਾ ਨਾਗਨੀ ਦੇ ਮੰਦਿਰ ਦੇ ਵਿੱਚ ਮਾਤਾ ਦੇ ਦਰਸ਼ਨ ਵੀ ਹੁੰਦੇ ਨੇ। ਦੋ ਕਹਾਣੀਆਂ, ਦੋ ਸਾਖੀਆਂ ਜਿਹੜੀਆਂ ਇਸ ਮੰਦਿਰ ਦੇ ਨਾਲ ਵੀ ਜੁੜੀਆਂ ਹੋਈਆਂ ਨੇ। ਜਦੋਂ ਇੱਕ ਰਾਜੇ ਨੇ ਸਪੇਰੇ ਦੀ ਕੈਦ ਤੋਂ ਨਾਗਨੀ ਨੂੰ ਛੁਡਵਾ ਲਿਆ ਸੀ ਤਾਂ ਜਿਸ ਤੋਂ ਬਾਅਦ ਰਾਜੇ ਨੂੰ ਦਰਸ਼ਨ ਵੀ ਹੋਏ ਸੀ। ਤੇ ਇਸ ਦੇ ਨਾਲ ਹੀ ਇੱਕ ਹੋਰ ਇਤਿਹਾਸ ਹੈ, ਇੱਕ ਕੋੜ ਰੂਪੀ ਬੰਦਾ ਇਸ ਮੰਦਿਰ ਦੇ ਵਿੱਚ ਚਲਾ ਜਾਂਦਾ ਹੈ ਤੇ ਉਸ ਨੂੰ ਵੀ ਮਾਤਾ ਦਰਸ਼ਨ ਦਿੰਦੀ ਹੈ ਤੇ ਉਸ ਦਾ ਕੋੜ ਰੋਗ ਜਿਹੜਾ ਹੈ ਉਹ ਠੀਕ ਹੋ ਜਾਂਦਾ ਹੈ। ਤੇ ਇਹ ਵੀ ਮਾਨਤਾ ਹੈ ਅਗਰ ਕਿਸੇ ਦੇ ਜੰਮਦੇ ਦੇ ਪੈਰ ਜਿਹੜੇ ਨੇ ਜਾਂ ਕੋਈ ਵੀ ਸਰੀਰ ਦਾ ਅੰਗ ਪੁੱਠਾ ਸਿੱਧਾ ਹੈ ਤਾਂ ਉਹ ਬਿਲਕੁਲ ਠੀਕ ਹੋ ਜਾਏਗਾ ਇਸ ਮੰਦਿਰ ਦੇ ਵਿੱਚ ਜਾ ਕੇ, ਜਾਂ ਕਿਸੇ ਨੂੰ ਕੋਈ ਕੋੜ ਦੀ ਬਿਮਾਰੀ ਹੈ ਉਹ ਵੀ ਠੀਕ ਹੋ ਜਾਏਗਾ। ਤੇ ਇਸ ਮੰਦਿਰ ਦੀ ਇਹ ਵੀ ਵਿਸ਼ੇਸ਼ਤਾ ਹੈ ਕਿ ਸੱਪ ਜਾਂ ਬਿੱਛੂ ਦੇ ਡੰਗ ਤੋਂ ਮੁਕਤ ਹੋਣ ਦੇ ਲਈ ਇੱਕ ਖਾਸ ਤੌਰ ਦਾ ਇੱਥੇ ਪ੍ਰਸ਼ਾਦ ਹੈ, ਇੱਕ ਮਿੱਟੀ ਹੈ ਜਿਸ ਨੂੰ ਇਸ ਮੰਦਿਰ ਦੇ ਵਿੱਚ ਸ਼ੱਕਰ ਦਾ ਪ੍ਰਸ਼ਾਦ ਕਿਹਾ ਜਾਂਦਾ ਹੈ। ਲੋਕ ਜਿਹੜੇ ਨੇ ਇਸ ਸ਼ੱਕਰ ਦੇ ਪ੍ਰਸ਼ਾਦ ਨੂੰ ਇੱਥੋਂ ਆਪਣੇ ਘਰਾਂ ਨੂੰ ਲੈ ਕੇ ਜਾਂਦੇ ਨੇ, ਆਪਣੇ ਘਰ ਦੇ ਵਿੱਚ ਰੱਖਦੇ ਨੇ, ਕਿਉਂਕਿ ਇਸ ਨੂੰ ਰੱਖਣ ਦੇ ਨਾਲ ਇਹ ਕਿਹਾ ਜਾਂਦਾ ਹੈ ਕਿ ਘਰ ਦੇ ਵਿੱਚ ਕਦੇ ਵੀ ਕੋਈ ਸੱਪ ਨਹੀਂ ਵੜੇਗਾ। ਤੇ ਇਸ ਦੇ ਨਾਲ ਹੀ ਅਗਰ ਸੱਪ ਨੇ ਡੰਗ ਮਾਰ ਦਿੱਤਾ ਹੈ ਤਾਂ ਤੁਸੀਂ ਇਸ ਮਿੱਟੀ ਦੀ ਅਗਰ ਲੇਪ ਲਗਾ ਲੈਂਦੇ ਹੋ ਤਾਂ ਤੁਹਾਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਪਹੁੰਚਦਾ। ਤੇ ਇਸ ਦੇ ਨਾਲ ਹੀ ਇੱਕ ਪਵਿੱਤਰ ਜਲ ਧਾਰਾ ਜਿਹੜੀ ਹੈ ਇਸ ਮੰਦਿਰ ਦੇ ਨਾਲ ਵਗਦੀ ਹੈ, ਜਿੱਥੋਂ ਦਾ ਪਾਣੀ ਜੋ ਹੈ ਬਹੁਤ ਹੀ ਪਵਿੱਤਰ ਕਿਹਾ ਜਾਂਦਾ ਹੈ। ਲੋਕ ਜਿਹੜੇ ਨੇ ਇਸ ਪਾਣੀ ਨੂੰ ਵਰਤਦੇ ਨੇ। ਤੇ ਇਸ ਦੇ ਨਾਲ ਨਾਲ ਇੱਥੋਂ ਦੇ ਪਹਿਲਾਂ ਜਿਹੜਾ ਇਤਿਹਾਸ ਹੈ ਉਸ ਦੇ ਮੁਤਾਬਿਕ ਇਹ ਕਿਹਾ ਜਾਂਦਾ ਹੈ ਕਿ ਲੋਕ ਇੱਥੋਂ ਦੇ ਪਾਣੀ ਦੇ ਨਾਲ ਨਹਾਉਂਦੇ ਹੁੰਦੇ ਸੀ, ਇਸ ਪਾਣੀ ਨੂੰ ਪੀਂਦੇ ਹੁੰਦੇ ਸੀ। ਇਹ ਜਲ ਧਾਰਾ ਇੰਨੀ ਜ਼ਿਆਦਾ ਇੱਥੇ ਵਗਦੀ ਹੈ ਕਿ ਗਰਮੀ ਦੇ ਦਿਨਾਂ ਦੇ ਵਿੱਚ ਵੀ ਕਦੇ ਕਿਸੇ ਨੂੰ ਇੱਥੇ ਪਾਣੀ ਦੀ ਕਮੀ ਨਹੀਂ ਹੋਈ ਹੈ। ਮਾਤਾ ਨਾਗਨੀ ਮੰਦਿਰ ਦਾ ਇਤਿਹਾਸ ਦੱਸ ਰਹੇ ਹਾਂ, ਜਿੱਥੇ ਪਠਾਨਕੋਟ ਮੰਡੀ ਰੋਡ ਤੇ ਇੱਕ ਪਿੰਡ ਹੈ ਜਿਸ ਦਾ ਨਾਮ ਨਾਗਨੀ ਹੈ, ਉੱਥੇ ਇਹ ਮੰਦਿਰ ਸੁਸ਼ੋਭਿਤ ਹੈ। ਨੂਰਪੁਰ ਦਾ ਮਾਤਾ ਨਾਗਨੀ ਮੰਦਿਰ ਇਸ ਨੂੰ ਹਿਮਾਚਲ ਦਾ ਕਿਹਾ ਜਾਂਦਾ ਹੈ। ਤੁਸੀਂ ਇਸ ਰਿਪੋਰਟ ਨੂੰ ਕਿਵੇਂ ਦੇਖਦੇ ਹੋ? ਤੁਸੀਂ ਕੀ ਇਸ ਮੰਦਿਰ ਦੇ ਵਿੱਚ ਕਦੇ ਨਤਮਸਤਕ ਹੋਏ ਹੋ? ਕੀ ਕਹਿਣਾ ਚਾਹੋਗੇ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ।